ਰਾਤ ਬਹੁਤ ਝੱਖੜ ਝੁੱਲਿਆ, ਮੀਂਹ ਆਇਆ ਤੇ ਮੀਂਹ ਦੇ ਨਾਲ ਖਨੌਰੀ ਬਾਰਡਰ ਤੇ ਕਿਸਾਨਾਂ ਨੂੰ ਮੁਸ਼ਕਲਾਂ ਵੀ ਬਹੁਤ ਆਈਆਂ, ਪਰ ਜਿਹੜੇ ਕਿਸਾਨ ਨੇ ਉਹ ਕਦੇ ਵੀ ਇਹਨਾਂ ਮੁਸ਼ਕਲਾਂ ਤੋਂ ਡਰਦੇ ਨਹੀਂ ਹੁੰਦੇ, ਘਬਰਾਉਂਦੇ ਨਹੀਂ ਹੁੰਦੇ, ਕਿਉਂਕਿ ਕਿਸਾਨ ਪਹਿਲਾਂ ਹੀ ਖੇਤਾਂ ਦੇ ਵਿੱਚ ਇਹੋ ਜਿਹੀਆਂ ਮੁਸ਼ਕਲਾਂ ਨੂੰ ਝੱਲ ਕੇ ਖੇਤੀ ਕਰਦੇ ਆ। ਸੋ ਸਾਰੇ ਜਿਹੜੇ ਕਿਸਾਨ ਭਰਾ ਹਜੇ ਵੀ ਪਿੰਡਾਂ 'ਚ ਬੈਠੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਬਾਈ ਘਰਾਂ 'ਚੋਂ ਬਾਹਰ ਨਿਕਲ ਕੇ ਆਓ, ਆਪਾਂ ਅੰਦੋਲਨ ਲੜੀਏ। ਅੰਦੋਲਨ ਤਾਂ ਜਿੱਤਿਆ ਜਾਊਗਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ। ਦੇਖੋ, ਪਿੰਡਾਂ ਦੇ ਵਿੱਚ ਧੜੇ ਹੁੰਦੇ ਆ, ਵਿਚਾਰਕ ਮਤਭੇਦ ਹੁੰਦੇ ਆ, ਲੜਾਈਆਂ ਹੁੰਦੀਆਂ ਨੇ, ਉਹਨਾਂ ਨੂੰ ਭੁਲਾ ਕੇ ਇੱਕ ਵਾਰੀ ਆਪਾਂ ਅੰਦੋਲਨ ਜਿੱਤ ਲਈਏ ਤੇ ਫਿਰ ਬਾਅਦ ਦੇ ਵਿੱਚ ਉਹ ਗੱਲਾਂ ਆਪਾਂ ਕਰਨ ਦੀਆਂ। ਜੇ ਅੰਦੋਲਨ ਨਾ ਜਿੱਤਿਆ ਗਿਆ, ਜੇ ਪੰਜਾਬ ਹਾਰਦਾ, ਤਾਂ ਪੰਜਾਬ ਨੇ ਲੰਬੇ ਸਮੇਂ ਲਈ ਖੜਾ ਨਹੀਂ ਹੋਣਾ ਬਾਈ। ਪੰਜਾਬ ਪਹਿਲਾਂ ਹੀ ਚਾਰੇ ਪਾਸਿਓਂ ਘਿਰਿਆ ਹੋਇਆ। ਜੇ ਕਿਸਾਨੀ ਵਾਲਾ ਮਸਲਾ ਵੀ ਅਸੀਂ ਹਾਰ ਬੈਠੇ ਤਾਂ ਬੜੀਆਂ ਮੁਸ਼ਕਲਾਂ ਸਾਹਮਣੇ ਆਉਣੀਆਂ ਨੇ। ਇਹਨਾਂ ਦੀਆਂ ਨੀਤੀਆਂ ਬਹੁਤ ਭੈੜੀਆਂ ਨੇ। ਰਾਤ ਖਨੌਰੀ ਬਾਰਡਰ ਤੇ ਬਹੁਤ ਮੀਂਹ ਪਿਆ ਤੇ ਕਿਸਾਨਾਂ ਕੋਲੇ, ਜਿਹੜਿਆਂ ਕੋਲੇ ਤਰਪਾਲਾਂ ਹੈਗੀਆਂ ਸੀ ਉਹਨਾਂ ਨੇ ਤਰਪਾਲਾਂ ਪਾ ਲਈਆਂ, ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਪੱਲੀਆਂ ਸੀ ਉਹਨਾਂ ਨੇ ਪੱਲੀਆਂ ਪਾ ਲਈਆਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹਾ ਪ੍ਰਬੰਧ ਵੀ ਹੋਵੇ। ਮੈਂ ਸਮਾਜ ਸੇਵੀ ਭਰਾਵਾਂ ਨੂੰ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਮੀਂਹ ਹਨੇਰੀਆਂ ਦਾ ਮਤਲਬ ਦੌਰ ਆਉਂਦਾ ਹੈ, ਤਾਂ ਮੀਂਹ ਆਉਂਦਾ ਤਾਂ ਬਾਈ ਜ਼ਰੂਰ ਮਤਲਬ ਸੇਵਾਵਾਂ ਜ਼ਰੂਰ ਨਿਭਾਇਓ। ਜਿਵੇਂ ਕਿਸਾਨਾਂ ਕੋਲ ਤਰਪਾਲਾਂ ਪਹੁੰਚਦੀਆਂ ਕਰ ਦਿਓ, ਕੋਈ ਗੱਦੇ ਪਹੁੰਚਦੇ ਕਰ ਦਿਓ, ਇਦਾਂ ਦੀਆਂ ਸੇਵਾਵਾਂ ਬਾਈ ਜ਼ਰੂਰ ਨਿਭਾ ਦਿਓ, ਹਨਾ। ਇਹ ਬੇਨਤੀ ਹੈ ਤਾਂ ਜੋ ਕਿਸਾਨ ਵਿਚਾਰੇ ਆਪਣਾ ਸਰੀਰ ਤਾਂ ਬਚਾ ਸਕਣ। ਜਦੋਂ ਹਨੇਰੀਆਂ ਆਉਂਦੀਆਂ ਨੇ, ਰਾਤ ਸਾਡੇ ਤੰਬੂਆਂ ਦੇ ਵਿੱਚ ਪਾਣੀ ਤੱਕ ਆ ਗਿਆ, ਹਨਾ, ਤੇ ਬੜੀ ਮੁਸ਼ਕਲ ਦੇ ਨਾਲ ਰਾਤ ਕੱਢੀ ਆ, ਪਰ ਅਸੀਂ ਹਾਰਨ ਵਾਲੇ ਨਹੀਂ, ਆਪਾਂ ਡਟੇ ਹੋਏ ਹਾਂ। ਤੇ ਹੁਣ ਨੇੜਲੇ ਪਿੰਡ ਦੇ ਵਿੱਚ ਨੈਟ ਚੱਲਦਾ, ਮੈਂ ਉੱਥੋਂ ਲਾਈਵ ਹੋ ਕੇ ਤੁਹਾਨੂੰ ਬੇਨਤੀ ਕਰ ਰਿਹਾ, ਜਿਹੜੇ ਪਿੰਡਾਂ 'ਚ ਭਰਾ ਬੈਠੇ ਆ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਬਾਈ ਆ ਜਾਓ ਖਨੌਰੀ ਬਾਰਡਰ ਤੇ, ਜਿਨ੍ਹਾਂ ਨੂੰ ਸੰਭੂ ਨੇੜੇ ਲੱਗਦਾ ਸੰਭੂ। ਸੋ ਨੌਜਵਾਨਾਂ ਨੂੰ ਵੀ ਮੈਂ ਪਹਿਲਾਂ ਹੀ ਬੇਨਤੀ ਕਰਦਾ, ਅੱਜ ਵੀ ਕਰਦਾ ਕਿ ਆਪਣੇ ਜਿਹੜੇ ਆਗੂ ਨੇ ਜਿਵੇਂ ਉਹ ਫੈਸਲਾ ਕਰਨਗੇ ਬਾਈ ਉਸ ਫੈਸਲੇ ਤੇ ਜ਼ਰੂਰ ਖੜਿਓ। ਆਗੂ ਆਪਣਾ ਜਗਜੀਤ ਸਿੰਘ ਡੱਲੇਵਾਲ ਜੀ ਨੇ, ਪੰਧੇਰ ਜੀ ਨੇ, ਲੌਂਗੋਵਾਲ ਸਾਹਿਬ ਨੇ, ਬਹੁਤ ਵੱਡੇ ਆਗੂ ਨੇ ਜਿਹੜੇ ਸੂਝਵਾਨ ਨੇ, ਉਹਨਾਂ ਦਾ ਫੈਸਲਾ ਸਹੀ ਹੋਊਗਾ, ਗਲਤ ਨਹੀਂ ਹੋਊਗਾ। ਇਸ ਵਾਰ ਆਪਾਂ ਪਿੰਡਾਂ ਦੇ ਵਿੱਚੋਂ ਅਰਦਾਸ ਕਰਕੇ ਚੱਲੇ ਹਾਂ, ਇਸ ਵਾਰ ਆਪਾਂ ਪਿੰਡਾਂ ਦੇ ਵਿੱਚ ਜਕਾਰੇ ਲਾ ਕੇ ਆਏ ਹਾਂ, ਇਸ ਵਾਰ ਆਪਾਂ ਕੇਸਰੀ ਨਿਸ਼ਾਨ ਸਾਹਿਬ ਨਾਲ ਲੈ ਕੇ ਆਇਆਂਗੇ। ਇਸ ਵਾਰ ਕੋਈ ਕਮੀ ਜਥੇਬੰਦੀਆਂ ਨੇ ਤਾਂ ਛੱਡੀ ਨਹੀਂ। ਇਸ ਕਰਕੇ ਨੌਜਵਾਨੋ, ਹੁਣ ਤੁਹਾਡਾ ਕੋਈ ਰਹਿ ਨਹੀਂ ਗਿਆ ਕਿ ਆਪਾਂ ਪਿੰਡਾਂ 'ਚ ਬੈਠੇ ਰਹੀਏ ਤੇ ਇਹਨਾਂ ਨੂੰ ਕਹਿੰਦੇ ਰਹੀਏ ਵੀ ਇਹ ਤਾਂ ਸਾਨੂੰ ਸਟੇਜਾਂ ਤੋਂ ਲਾਹ ਦਿੰਦੇ ਆ ਜੀ, ਇਹ ਤਾਂ ਸਾਡੇ ਕੇਸਰੀ ਨਿਸ਼ਾਨ ਸਾਹਿਬ ਤੇ ਉਂਗਲ ਚੱਕਦੇ ਆ ਜੀ, ਇਹ ਸਿੱਖੀ ਤੇ ਲੱਗਣ ਵਾਲੇ ਲੋਕ ਆ ਜੀ। ਉਹ ਗੱਲ ਤਾਂ ਹੁਣ ਰਹੀ ਨਹੀਂ। ਡੱਲੇਵਾਲ ਸਾਹਿਬ ਨੇ ਪਹਿਲੇ ਦਿਨ ਹੀ ਜਦੋਂ ਅੰਦੋਲਨ ਚਲਾਇਆ ਤਾਂ ਅਰਦਾਸ ਕਰਕੇ ਚਲਾਇਆ, ਜਕਾਰੇ ਲਾ ਕੇ ਚਲਾਇਆ। ਕੇਸਰੀ ਨਿਸ਼ਾਨ ਸਾਹਿਬ ਸਾਡੇ ਇੱਥੇ ਝੂਲ ਰਹੇ ਨੇ ਖਨੌਰੀ ਬਾਰਡਰ ਤੇ ਵੀ, ਸੰਭੂ ਬਾਰਡਰ ਤੇ ਵੀ। ਇਸ ਵਾਰ ਉਹ ਗੱਲ ਤਾਂ ਹੈ ਨਹੀਂ ਕਿ ਸਾਨੂੰ ਕੋਈ ਉੱਥੋਂ ਸਟੇਜਾਂ ਤੋਂ ਗਦਾਰ ਕਹਿ ਦੂਗਾ ਜਾਂ ਸਾਡੇ ਝੰਡਿਆਂ ਤੇ ਸਾਡੇ ਕੇਸਰੀ ਨਿਸ਼ਾਨ ਸਾਹਿਬ ਤੇ ਕਿੰਤੂ ਪਰੰਤੂ ਹੋਊਗੀ, ਉਹ ਤਾਂ ਹੈ ਨਹੀਂ। ਇਸ ਕਰਕੇ ਬਾਈ ਇਸ ਵਾਰ ਤਾਂ ਆਪਾਂ ਇਕੱਠੇ ਹੋ ਕੇ ਲੜਨਾ ਹੈ। ਜੇ ਇਕੱਠੇ ਹੋ ਕੇ ਲੜ ਲਾਂਗੇ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ। ਹੁਣ ਬਹੁਤੇ ਨੌਜਵਾਨ ਵਿਚਾਰੇ, ਉਹਨਾਂ ਦੀਆਂ ਭਾਵਨਾਵਾਂ ਦੀ ਆਪਾਂ ਕਦਰ ਕਰਦੇ ਹਾਂ, ਹਨਾ। ਅਸੀਂ ਵੀ ਪਹਿਲਾਂ ਜਦੋਂ 20 ਦੇ ਵਿੱਚ ਮਤਲਬ ਅੰਦੋਲਨ ਲੜਿਆ, ਉਦੋਂ ਵੀ ਅਸੀਂ ਬਹੁਤ ਕਹਿੰਦੇ ਹੁੰਦੇ ਸੀ ਆ ਕਰ ਦਾਂਗੇ, ਬਾਹ ਕਰ ਦਾਂਗੇ, ਪਰ ਯਾਰ ਆਗੂਆਂ ਦੀ ਜਾਨ ਮੁੱਠੀ 'ਚ ਹੁੰਦੀ ਹੈ, ਕੜੇਕੇ 'ਚ ਫਸੇ ਹੁੰਦੇ ਆ। ਜੇ ਤਾਂ ਇੱਥੋਂ ਅੱਗੇ ਚੱਲਦੇ ਆ ਤਾਂ ਨੌਜਵਾਨੀ ਦਾ ਬਹੁਤ ਵੱਡਾ ਨੁਕਸਾਨ ਜੋ ਸਰਕਾਰਾਂ ਕਰਨ ਨੂੰ ਫਿਰਦੀਆਂ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨੀ ਨੂੰ ਖਤਮ ਕਰ ਦੇਣਗੀਆਂ। ਜੇ ਤਾਂ ਚੱਲਦੇ ਆ ਤਾਂ ਵੀ ਕੜੀਕੀ 'ਚ ਜਾਨ ਹੈ, ਮਗਰ ਜਿਹੜੇ ਪੰਜਾਬ ਵਿਰੋਧੀ ਤਾਕਤਾਂ ਨੇ, ਜੋ ਪੰਜਾਬ ਵਿਰੋਧੀ ਨੇ, ਜੋ ਪੰਜਾਬ ਦੇ ਹੱਕ 'ਚ ਜਿਨ੍ਹਾਂ ਨੇ ਕਦੇ ਗੱਲ ਨਹੀਂ ਕੀਤੀ, ਉਹ ਕਹਿਣਗੀਆਂ ਕਿ ਇਹਨਾਂ ਆਗੂਆਂ ਨੇ ਸਾਡੇ ਪੰਜਾਬ ਦੇ ਪੁੱਤ ਮਰਵਾਤੇ। ਜੇ ਇੱਥੋਂ ਨਹੀਂ ਚੱਲਦੇ ਤਾਂ ਨੌਜਵਾਨ ਕਹਿੰਦੇ ਆ ਵੀ ਇਹ ਅੱਗੇ ਕਿਉਂ ਨਹੀਂ ਵੱਧਦੇ, ਅਸੀਂ ਅੱਗੇ ਵਧਣ ਲਈ ਆਏ ਸੀ। ਗੱਲਾਂ ਦੇਖੋ ਦੋ ਵਿਚਾਰਨ ਵਾਲੀਆਂ ਹੁੰਦੀਆਂ ਨੇ। ਆਗੂ ਬਹੁਤ ਸੂਝਵਾਨ ਨੇ, ਜਦੋਂ ਆਗੂ ਸਾਨੂੰ ਫੈਸਲਾ ਕਰਕੇ ਕਹਿ ਦੇਣਗੇ ਵੀ ਅੱਗੇ ਵਧਣਾ, ਉਦੋਂ ਆਪਾਂ ਅੱਗੇ ਵੀ ਵਧਾਂਗੇ। ਸਿਰ ਦੇਣ ਦੀ ਵਾਰੀ ਆਈ, ਸਿਰ ਵੀ ਦੇਵਾਂਗੇ, ਲਹੂ ਡੋਲਣਾ ਹੋਇਆ ਲਹੂ ਵੀ ਡੋਲਾਂਗੇ, ਪਰ ਆਪਾਂ ਜਾਬਤੇ 'ਚ ਰਹਿ ਕੇ ਚੱਲੀਏ, ਆਪਾਂ ਲਾਮਬੰਦ ਹੋ ਕੇ ਚੱਲੀਏ, ਆਪਾਂ ਸੰਘਰਸ਼ ਤਰੀਕੇ ਨਾਲ ਜਿੱਤੀਏ। ਇਹ ਨਾ ਵੀ ਆਪਾਂ ਹੁੱਲੜਬਾਜ਼ੀ ਕਰਕੇ ਕੇਰਾਂ ਅੱਗ ਲਾਈਏ ਤੇ ਆਪ ਪਿੱਛੇ ਹੋ ਜਾਈਏ, ਉਹ ਗੱਲ ਨਹੀਂ ਬਾਈ ਬਣਦੀ। ਜਦੋਂ ਅੱਗੇ ਵਧਣਾ ਹੋਇਆ ਤਾਂ ਚੰਗੇ ਤਰੀਕੇ ਨਾਲ ਵਧਾਂਗੇ, ਸਾਰੇ ਇਕੱਠੇ ਹੋ ਕੇ ਵਧਾਂਗੇ। ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਬਾਈ ਭੜਕੋ ਨਾ। ਇਹ ਸਰਕਾਰ ਉਕਸਾਉਣਾ ਚਾਹੁੰਦੀ ਹੈ ਕਿ ਨੌਜਵਾਨ ਭੜਕਣ ਤੇ ਅਸੀਂ ਇਹਨਾਂ ਦਾ ਸ਼ਿਕਾਰ ਖੇਡੀਏ, ਜਿਵੇਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਹੋ ਰਿਹਾ ਹੈ, ਗੈਂਗਸਟਰ ਕਹਿ ਕੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਹੈ। ਤੇ ਇਹੀ ਜੇ ਸ਼ਿਕਾਰ ਸਾਡਾ ਇੱਥੇ ਖੇਡਿਆ ਗਿਆ ਤਾਂ ਬਾਈ ਬਹੁਤ ਹਾਲਾਤ ਮਾੜੇ ਹੋ ਜਾਣੇ ਆ। ਨੌਜਵਾਨੀ ਪਹਿਲਾਂ ਹੀ ਸਾਡੇ ਕੋਲੇ ਬਹੁਤ ਘੱਟ ਹੈ ਜਿਹੜੀ ਜਾਗਦੀ ਹੈ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗੀਆਂ ਹੋਈਆਂ ਨੇ। ਨਹੀਂ, ਨੌਜਵਾਨੀ ਨੇ ਦੌੜ ਲਾਈ ਹੋਈ ਹੈ ਬਾਹਰ ਨੂੰ ਭੱਜਣ ਨੂੰ। ਲੜਨ ਵਾਲੇ ਆਪਾਂ ਕਿੰਨੇ ਕੁ ਰਹਿ ਗਏ ਬਾਈ? ਲੜਨ ਵਾਲੇ ਬੰਦੇ ਜੇ ਆਪਸ ਦੇ ਵਿੱਚ ਹੀ ਖੁੰਦਕਾਂ ਕੱਢਣ ਲੱਗ ਗਏ, ਜੇ ਆਪਸ ਦੇ ਵਿੱਚ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਗਏ, ਤਾਂ ਲੜਾਈ ਇਹ ਸਿਰੇ ਨਹੀਂ ਚੜ੍ਹਨੀ। ਇਹ ਲੜਾਈ ਜੇ ਸਿਰੇ ਚਾੜ੍ਹਨੀ ਹੈ ਤਾਂ ਇਕੱਠੇ ਹੋ ਕੇ ਲੜਨਾ ਪਊਗਾ, ਇਕੱਠੇ ਹੋ ਕੇ ਅੱਗੇ ਵਧਣਾ ਪਊਗਾ। ਇਸ ਕਰਕੇ ਨੌਜਵਾਨੋ, ਆਪਾਂ ਹੁੱਲੜਬਾਜ਼ੀ ਨਾ ਕਰੀਏ, ਆਪਾਂ ਜਾਬਤੇ 'ਚ ਰਹੀਏ, ਆਪਾਂ ਆਗੂਆਂ ਦੀ ਗੱਲ ਮੰਨੀਏ। ਆਗੂ ਵਿਚਾਰੇ ਜਗਜੀਤ ਸਿੰਘ ਡੱਲੇਵਾਲ ਜੀ ਨੇ ਬਾਈ ਕੈਂਸਰ ਦੇ ਮਰੀਜ਼ ਨੇ, ਉਹਦਾ ਵੀ ਜੀ ਕਰਦਾ ਤਾਂ ਕਹਿ ਕੇ ਇਹ ਬਿਮਾਰੀ ਦਾ ਬਹਾਨਾ ਲਾ ਕੇ ਘਰੇ ਪੈ ਸਕਦਾ ਸੀ ਬਾਈ। ਉਹਨੂੰ ਕਿਹੜਾ ਇਕੱਲੇ ਨੂੰ ਐਮਐਸਪੀ ਦੀ ਲੋੜ ਹੈ, ਜਾਂ ਉਹਦੀਆਂ ਕਿਹੜੀਆਂ ਇਕੱਲੇ ਦੀਆਂ ਫਸਲਾਂ ਰੁਲਦੀਆਂ ਨੇ ਬਾਈ। ਉਹ ਬੰਦਾ ਫਿਰ ਵੀ ਆਪਣੇ ਲਈ ਲੜ ਰਿਹਾ ਹੈ। ਕੈਂਸਰ ਦਾ ਮਰੀਜ਼ ਹੈ, ਡਾਕਟਰਾਂ ਨੇ ਕਹਿਤਾ ਵੀ ਜਾਨ ਨੂੰ ਖਤਰਾ ਹੈ, ਪਰ ਫਿਰ ਵੀ ਤੁਹਾਡੇ ਵਿੱਚ ਹੈ। ਜੇ ਆਪਾਂ ਹੁਣ ਉਸ ਆਗੂ ਦਾ ਮਨ ਤੋੜਾਂਗੇ, ਦਿਲ ਦੁਖਾਵਾਂਗੇ, ਤਾਂ ਬਹੁਤ ਵੱਡੀ ਮਾੜੀ ਗੱਲ ਹੈ ਬਾਈ ਇਹ। ਉਹ ਆਗੂ ਆਪਣੇ ਲਈ ਲੜ ਰਿਹਾ ਤੇ ਆਪਾਂ ਐਂ ਕਹਿ ਦਈਏ ਵੀ ਆਗੂ ਤਾਂ ਯਾਰ ਅੱਗੇ ਨਹੀਂ ਜਾਣ ਦਿੰਦੇ, ਐ ਨਹੀਂ ਕਰਨ ਦਿੰਦੇ। ਉਹਨਾਂ ਦੀ ਜਿਹੜੀ ਸੋਚ ਹੈ ਉਹ ਬਹੁਤ ਚੰਗੀ ਹੈ। ਉਹ ਮਾਵਾਂ ਦੇ ਪੁੱਤ ਨਹੀਂ ਮਰਵਾਉਣਾ ਚਾਹੁੰਦੇ, ਉਹ ਅੰਦੋਲਨ ਟੇਬਲ ਟਾਕ ਤੇ ਮੁਕਾਉਣਾ ਚਾਹੁੰਦੇ ਆ ਵੀ ਇੱਥੇ ਸਾਡੀਆਂ ਜਿਹੜੀਆਂ ਮੰਗਾਂ ਮਨਾਉਣੀਆਂ ਤਾਂ ਮੰਗਾਂ ਨੇ ਨਾ ਆਪਾਂ ਨੇ, ਐਵੇਂ ਬਿਨਾਂ ਵਜ੍ਹਾ ਆਪਾਂ ਜਵਾਨੀ ਦਾ ਨੁਕਸਾਨ ਕਿਉਂ ਕਰਾਈਏ ਬਾਈ। ਜੇ ਸਿਰ ਦੇਣ ਦੀ ਲੋੜ ਆਈ ਦੇ ਦਾਂਗੇ, ਸਿਰ ਬਹੁਤ ਥਾਵੇਂ ਦੇਣੇ ਪੈਣਗੇ, ਅੰਦੋਲਨ ਹੋਰ ਬਹੁਤ ਨੇ। ਇਹ ਨਾ ਤੁਸੀਂ ਐਵੇਂ ਬਣਾਓ ਵੀ ਇਸੇ ਅੰਦੋਲਨ ਦੇ ਵਿੱਚ ਹੀ ਆਪਾਂ ਸਭ ਕੁਝ ਕਰ ਦੇਣਾ। ਸ਼ਹੀਦੀਆਂ ਦੇਣੀਆਂ ਹੁੰਦੀਆਂ ਨੇ ਕੌਮ ਦੇ ਲਈ, ਦਿੱਤੀਆਂ ਜਾਣਗੀਆਂ, ਕੋਈ ਗੱਲ ਨਹੀਂ, ਸਿਰ ਲਾਉਣੇ ਪਏ ਸਿਰ ਲਾ ਦਾਂਗੇ, ਕਿਸਾਨੀ ਦੇ ਲਈ ਵੀ ਲਾ ਦਾਂਗੇ, ਹਨਾ। ਪਰ ਬਿਨਾਂ ਵਜ੍ਹਾ ਨਾ ਲਾਈਏ ਵੀ ਬਿਨਾਂ ਵਜ੍ਹਾ ਹੀ ਆਪਾਂ ਮਰ ਜਾਈਏ ਯਾਰ, ਬਾਅਦ ਚ ਕੋਈ ਮੁੱਲ ਨਾ ਪਵੇ। ਜਾਨ ਉੱਥੇ ਦਿਓ ਜਿੱਥੇ ਮੁੱਲ ਪਵੇ। ਇਸ ਕਰਕੇ ਨੌਜਵਾਨੋ, ਗਲਤ ਰਾਹ ਨਾ ਚੁਣੋ, ਗਲਤ ਰਸਤੇ ਨਾ ਚੁਣੋ। ਆਪਾਂ ਤਰੀਕੇ ਨਾਲ, ਬੜੇ ਤਰੀਕੇ ਨਾਲ ਬਾਈ, ਤਰੀਕੇ ਨਾਲ ਆਪਾਂ ਅੱਗੇ ਵਧਣਾ।
ਤਰੀਕੇ ਨਾਲ ਅੱਗੇ ਵਧਾਂਗੇ। ਅੱਜ ਦੇਖੋ, ਜੇ ਇੱਥੇ ਬੈਠੇ ਹੁੰਦੇ, ਸਰਕਾਰ ਆਪਣੀ ਗੱਲ ਨਾ ਸੁਣ ਰਹੀ ਹੁੰਦੀ, ਤਾਂ ਆਪਾਂ ਕਹਿੰਦੇ ਵੀ ਇੱਥੇ ਜਥੇਬੰਦੀਆਂ ਗਲਤ ਬੈਠੀਆਂ ਨੇ। ਇੱਕ ਭਰਾ ਵਿੱਚ ਕਮੈਂਟ ਕਰੀ ਜਾਂਦਾ, ਜੇ ਇੱਥੇ ਬੈਠੇ ਹੁੰਦੇ, ਸਰਕਾਰ ਨਾਲ ਕੋਈ ਗੱਲਬਾਤ ਨਾ ਹੁੰਦੀ, ਸਰਕਾਰ ਨਾਲ ਮੀਟਿੰਗ ਨਾ ਹੁੰਦੀ, ਫੇਰ ਇੱਥੇ ਬੈਠਣਾ ਗਲਤ ਸੀ। ਫੇਰ ਮੈਂ ਵੀ ਕਹਿੰਦਾ ਵੀ ਆਗੂਆਂ ਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ। ਪਰ ਜਦੋਂ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਅਗਲੇ ਦਿੱਲੀ ਤੋਂ ਚੱਲ ਕੇ ਪੰਜਾਬ ਆਉਂਦੇ ਆ ਮੀਟਿੰਗ ਕਰਨ ਦੇ ਲਈ, ਇਹ ਦਬਾਅ ਹੈ, ਇਹ ਦਬਾਅ ਹੈ ਬਾਈ। ਸੋਚਿਆ ਕਰੋ, ਦਿਮਾਗ ਤੋਂ ਕੰਮ ਲਿਆ ਕਰੋ। ਜੇ ਉਹ ਦਿੱਲੀ ਤੋਂ ਚੱਲ ਕੇ ਇੱਥੇ ਆਉਂਦੇ ਆ ਤਾਂ ਕਿਸੇ ਗੱਲ ਕਰਕੇ ਆਉਂਦੇ ਆ, ਨਹੀਂ ਅਗਲਿਆਂ ਨੇ ਅਗਲੇ ਜਾਤ ਨਹੀਂ ਪੁੱਛਦੇ। ਪਹਿਲਾਂ ਕਿੰਨੀ ਕੁ ਪੁੱਛੀ ਸੀ 2020 ਦੇ ਵਿੱਚ? ਜੇ ਆਗੂ ਇੱਥੇ ਬਿਨਾਂ ਵਜ੍ਹਾ ਬਹਿ ਜਾਂਦੇ ਆ ਕੇ, ਸਰਕਾਰ ਨਾਲ ਗੱਲਬਾਤ ਨਾ ਹੁੰਦੀ, ਇੱਥੇ ਬੈਠੇ ਰਹਿੰਦੇ, ਕਹਿੰਦੇ ਵੀ ਇੱਥੇ ਬਹਿ ਜਾਓ, ਜਦੋਂ ਸਰਕਾਰ ਬੁਲਾਊਗੀ ਸੱਦੂਗੀ ਫੇਰ ਜਾਵਾਂਗੇ, ਹਾਂ ਫੇਰ ਇੱਥੇ ਬੈਠਣਾ ਗਲਤ ਸੀ। ਪਰ ਅੱਜ ਸਰਕਾਰ ਆਪ, ਸਰਕਾਰ ਦੇ 4-4 5-5 ਮੰਤਰੀ ਮੀਟਿੰਗ ਕਰਨ ਆਉਂਦੇ ਆ, ਮੀਟਿੰਗ ਚੱਲਦੀ ਹੈ ਤੇ ਉਹਦੇ ਵਿੱਚ ਹੱਲ ਨਿਕਲ ਰਹੇ ਨੇ। ਅੱਜ ਦੀ ਲਾਸਟ ਮੀਟਿੰਗ ਹੈ, ਜੇ ਅੱਜ ਦੀ ਲਾਸਟ ਮੀਟਿੰਗ ਦੇ ਵਿੱਚ ਹੱਲ ਨਾ ਹੋਇਆ ਤਾਂ ਅੱਗੇ ਨੂੰ ਵੀ ਵਧਾਂਗੇ। ਇਹ ਨਹੀਂ ਵੀ ਆਪਾਂ ਇੱਥੇ ਹੀ ਬੈਠਾਂਗੇ। ਪਰ ਨੌਜਵਾਨਾਂ ਨੂੰ ਜਾਬਤੇ 'ਚ ਰਹਿਣ ਲਈ ਮੈਂ ਕਹਿ ਰਿਹਾ, ਲਾਮਬੰਦ ਹੋਣ ਲਈ ਕਹਿ ਰਿਹਾ ਵੀ ਐਵੇਂ ਬਿਨਾਂ ਵਜ੍ਹਾ ਤੋਂ ਆਪਾਂ ਜਾਨਾਂ ਨਾ ਗਵਾ ਲਈਏ ਬਾਈ। ਲੋਕ ਬਹੁਤ ਤੁਹਾਨੂੰ ਉਕਸਾਉਣਗੇ, ਲੋਕ ਬਹੁਤ ਭੇਜਣਗੇ ਵੀ ਯਾਰ ਬਾਰਡਰ ਤੋੜ ਦੋ, ਐ ਕਰ ਦੋ, ਬਾਹ ਕਰ ਦੋ। ਬਾਰਡਰ ਵੀ ਤੋੜਾਂਗੇ, ਬੈਰੀਕੇਡ ਵੀ ਭੰਨਾਂਗੇ, ਅੱਗੇ ਵੀ ਵਧਾਂਗੇ, ਪਰ ਤਰੀਕੇ ਨਾਲ। ਕਿਸੇ ਵੀ ਮਾਂ ਦਾ ਪੁੱਤ ਨਾ ਮਰੇ। ਮਾਵਾਂ ਨੂੰ ਪੁੱਤ ਬਹੁਤ ਪਿਆਰੇ ਆ। ਇਕੱਲੇ ਫੇਸਬੁੱਕਾਂ ਤੇ ਕਮੈਂਟ ਕਰਨ ਨਾਲ, ਇਕੱਲੇ ਫੇਸਬੁੱਕਾਂ ਤੇ ਬੋਲਣ ਨਾਲ ਨਹੀਂ ਕੁਝ ਹੁੰਦਾ ਹੁੰਦਾ। ਅਗਲਾ ਕਹਿੰਦਾ ਯਾਰ ਇਹ ਐ ਨਹੀਂ ਕਰਦੇ, ਬਾਹ ਨਹੀਂ ਕਰਦੇ। ਗਰਾਊਂਡ ਤੇ ਆਓ, ਇੱਥੇ ਆ ਕੇ ਪਾਓ। ਜਿਹੜੇ ਬੰਦੇ ਕਮੈਂਟ ਕਰਦੇ ਇੱਥੇ ਰਾਤ, ਸਾਨੂੰ ਪਤਾ ਅਸੀਂ ਰਾਤਾਂ ਕਿਵੇਂ ਕੱਟਦੇ ਹਾਂ, ਕਿਵੇਂ ਮੀਂਹਾਂ ਦੇ ਵਿੱਚ ਸਾਡੇ ਤੰਬੂਆਂ 'ਚ ਪਾਣੀ ਵੜਦਾ, ਕਿੰਨੀ ਤਕਲੀਫ ਹੈ। ਪਰ ਫਿਰ ਵੀ ਅਸੀਂ ਡੋਲਦੇ ਨਹੀਂ, ਅਸੀਂ ਕਮੈਂਟਾਂ ਤੱਕ ਤਾਂ ਜਾਂਦੇ ਨਹੀਂ। ਕੋਈ ਕੁਛ ਮਰਜ਼ੀ ਕਹੀ ਜਾਏ, ਆਪਣੀ ਗੱਲਬਾਤ ਰੱਖਾਂਗੇ। ਜਿਹੜੇ ਭਰਾ ਪਿਆਰ ਕਰਦੇ ਆ ਉਹ ਸੁਣ ਲੈਂਦੇ ਆ ਤੇ ਅੱਗੇ ਸੁਨੇਹਾ ਭੇਜ ਦਿੰਦੇ ਆ। ਇਸ ਕਰਕੇ ਨੌਜਵਾਨੋ, ਲਾਮਬੰਦ ਹੋ ਕੇ ਰਹੋ, ਜਾਬਤੇ 'ਚ ਰਹੋ। ਬੜੇ ਸੋਹਣੇ ਤਰੀਕੇ ਨਾਲ ਆਪਾਂ ਅੱਗੇ ਵੀ ਲੰਘਾਂਗੇ ਜਦੋਂ ਤੱਕ ਸਰਕਾਰ ਝੁਕੀ ਹੋਈ ਹੈ। ਜੇ ਆਪਾਂ ਦਿੱਲੀ ਜਾਵਾਂਗੇ, ਉੱਥੇ ਇੱਕ ਸੈਂਟਰ ਨਾਲ ਹੈ। ਇੱਥੇ ਬੈਠੇ ਆ ਤਾਂ ਤਿੰਨ ਸਰਕਾਰਾਂ ਨਾਲ, ਤਿੰਨ ਸਰਕਾਰਾਂ ਨਾਲ ਅੱਜ ਪੰਗੇ ਐ। ਹਾਂ, ਫੇਰ ਬੈਠਣਾ ਗਲਤ ਸੀ ਜੇ ਇੱਥੇ ਸਰਕਾਰ ਨਾਲ ਸਾਡੀ ਕੋਈ ਰਾਬਤਾ ਨਾ ਹੁੰਦਾ, ਸਾਡੀ ਕੋਈ ਗੱਲਬਾਤ ਨਾ ਹੁੰਦੀ, ਸਾਨੂੰ ਸੁਣਦੇ ਹੀ ਨਾ, ਹਨਾ। ਹੁਣ ਤਾਂ ਮੀਟਿੰਗਾਂ ਸਰਕਾਰ ਆਪ ਕਰ ਰਹੀ ਹੈ ਆ ਕੇ। ਉੱਥੇ ਬੈਠਾਂਗੇ, ਉੱਥੇ ਵੀ ਮੀਟਿੰਗ ਹੀ ਕਰਨੀਆਂ ਨੇ। ਇਹ ਗੱਲ ਸਮਝੋ, ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਬਹਿ ਗਏ, ਉੱਥੇ ਜਾ ਕੇ ਵੀ ਤਾਂ ਅਸੀਂ ਮੀਟਿੰਗ ਹੀ ਕਰਾਂਗੇ ਸਰਕਾਰ ਨਾਲ। ਉੱਥੇ ਜਾ ਕੇ ਕਿਹੜਾ ਅਸੀਂ ਕੋਈ ਤੋਪ ਚਲਾਉਣੀ ਹੈ? ਉੱਥੇ ਵੀ ਮੀਟਿੰਗਾਂ ਵਿੱਚ ਹੀ ਹੱਲ ਨਿਕਲੂ। ਜੇ ਸਰਕਾਰ ਖੁਦ ਮੀਟਿੰਗਾਂ ਕਰਨ ਲਈ ਇੱਥੇ ਆ ਰਹੀ ਹੈ ਤੇ ਫਿਰ ਜੇ ਇੱਥੇ ਹੀ ਹੱਲ ਨਿਕਲਦਾ, ਕਿਉਂ ਮਾਵਾਂ ਦੇ ਪੁੱਤ ਮਰਵਾਉਣੇ ਆ ਬਾਈ? ਕਿਉਂ ਮਰਵਾਉਣੇ ਆ? ਕਿਉਂ ਨੁਕਸਾਨ ਕਰਾਉਣਾ ਪੰਜਾਬ ਦਾ? ਪਹਿਲੀ ਨੁਕਸਾਨ ਬਹੁਤ ਚੱਲ ਰਿਹਾ, ਪਹਿਲੀ ਇੱਥੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਨੇ। ਨੌਜਵਾਨੋ, ਜਾਬਤੇ 'ਚ ਰਹੋ, ਲਾਮਬੰਦ ਹੋ ਕੇ ਰਹੋ, ਐਨ ਆਗੂਆਂ ਦੇ ਕਹਿਣੇ 'ਚ ਰਹੋ। ਭੜਕਾਉਣ ਦੀਆਂ ਕੋਸ਼ਿਸ਼ਾਂ ਤੁਹਾਨੂੰ ਬਹੁਤ ਹੋਣਗੀਆਂ।
ਭੜਕਾਉਣ ਦੀਆਂ ਕੋਸ਼ਿਸ਼ਾਂ ਤੁਹਾਨੂੰ ਬਹੁਤ ਹੋਣਗੀਆਂ, ਭੜਕਾਉਣਗੇ ਮਗਰ ਪੰਜਾਬ 'ਚ ਬੈਠੇ ਬੰਦੇ ਵੀ ਐਂ ਕਰ ਦੋ, ਬਾਹ ਕਰ ਦੋ, ਪਰ ਜਾਬਤਾ ਨਾ ਤੋੜਿਓ, ਲਾਮਬੰਦੀ ਨਾ ਤੋੜਿਓ। ਲੋਕ ਬਹੁਤ ਕੁਝ ਕਹਿੰਦੇ ਹੁੰਦੇ ਆ, ਬਹੁਤ ਮਾੜਾ ਕਹਿੰਦੇ ਹੁੰਦੇ ਆ, ਪਰ ਤੁਸੀਂ ਜਾਬਤੇ 'ਚ ਰਹਿ ਕੇ ਅੱਗੇ ਵਧਣਾ।
ਬਿਲਕੁਲ ਬਿਲਕੁਲ, ਵਧੀਆ।
ਕਿਉਂ ਸੁੱਖੀ?
ਇੱਕ ਨਾ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਇਹ ਬੰਦਾ ਮੈਂ ਰਾਤ ਦੇਖਿਆ ਉਰੇ, ਥੋੜਾ ਜਿਹਾ ਮੇਰੇ ਵਾਲ ਤੇ ਨੈਟ ਦੀ ਪ੍ਰੋਬਲਮ ਆ ਬਾਈ। ਰਾਤ ਮੀਂਹ ਪਈ ਜਾਵੇ, ਇਹ ਵੀਰ ਨਾਲ ਇਹਦੇ ਜਿਹੜੇ ਦੂਜੇ ਯੋਧੇ ਹੁੰਦੇ ਆ, ਮੈਂ ਕਹਿੰਦਾ ਯਾਰ ਵੀ ਇਹ ਨੇ ਬਾਈ ਅਸਲੀ ਯੋਧੇ ਬੰਦੇ ਮੀਂਹ ਪੈਂਦੇ ਦੇ ਵਿੱਚ ਬਾਈ ਹਨਾ। ਤੇ ਮੈਂ ਉਦੋਂ ਸੁੱਤੇ ਪਏ ਦੀ Video ਬਣਾਈ, ਰਾਤ ਨੂੰ 1 ਵਜਿਆ ਪਿਆ, ਮੀਂਹ ਪਈ ਜਾਵੇ। ਦੇਖ ਲੈ ਬਾਈ, ਮੈਂ ਯਾਰ ਤੇਰਾ ਫੈਨ ਹੋ ਗਿਆ।
ਹੂੰ
ਨਹੀਂ ਨਾ ਕੀ ਹੁੰਦਾ, ਮੰਨ ਲਾ ਵੀ ਬਾਹਲੇ ਬੰਦੇ ਮੈਂ ਦੇਖੇ ਨੇਗੇ ਉਰੇ ਆਏ ਦਿਨੇ Video ਪਾਤੀ ਹਨਾ, ਜਾਂ ਜਿਵੇਂ ਤੂੰ ਕਿਹਾ ਗੱਲ ਬਾਈ, ਜਿਹੜੇ ਬੰਦੇ ਇੱਕ ਅੱਧੇ ਦਿਨ ਵਾਸਤੇ ਆਉਂਦਾ, ਉਹ ਮਾਹੌਲ ਗਰਮ ਕਰਕੇ ਵਗ ਜਾਂਦੇ ਨੇ ਹਨਾ।
ਹੂੰ ਹਾਂ, ਵਗ ਜਾਂਦੇ ਆ, ਹਾਂ
ਤੇ ਮੰਨ ਲਾ ਐਵੇਂ ਉੱਥੇ ਜਾ ਕੇ ਉਹ ਕਰੀ ਜਾਂਦੇ ਵੀ ਤੋੜ ਕੇ ਹਟਾਂਗੇ, ਤੋੜ ਕੇ ਹਟਾਂਗੇ, ਬਾਈ ਬੜਾ ਨੁਕਸਾਨ ਹੋ ਜੂ ਜਵਾਨੀ ਦਾ।
ਹਾਂ,
ਤੇ ਮੈਂ ਬਾਈ ਦੀ ਕੱਲ ਇਸੇ ਕਰਕੇ ਦਾ ਸੁਨੇਹਾ ਪਾਇਆ ਤੇ ਵੀਰ ਨੇ ਨੌਜਵਾਨੀ ਨੂੰ ਸੁਨੇਹਾ ਦਿੱਤਾਗਾ ਵੀ ਨੌਜਵਾਨੋ ਗਰਮ ਨਾ ਹੋਵੋ, ਤੱਤੇ ਨਾ ਚੱਲੋ।
ਬਿਲਕੁਲ।
ਬਹੁਤ ਬੰਦੇ ਆਪਾਂ ਨੂੰ ਪੰਪ ਦੇ ਦੇ ਜਾਂ ਗਲਤ ਆਨਸਰ ਕਹਿ ਦਈਏ ਵੀ ਆਪਣਾ ਨੁਕਸਾਨ ਕਰਾਉਣ ਨੂੰ ਫਿਰਦੇ ਆਗੇ।
ਹੂੰ
ਜੇ ਆਪਣੀ ਜਵਾਨੀ ਦਾ ਨੁਕਸਾਨ ਹੋ ਗਿਆ ਨਾ ਬਾਈ, ਬਹੁਤ ਜ਼ਿਆਦਾ ਉਹ ਹੋ ਜਾਣਾ। ਇਹਦਾ ਜਵਾਬ ਕੱਲ ਨੂੰ ਮਾਵਾਂ ਕੀ ਤੋਂ ਮੰਗਣਗੀਆਂ ਬਾਈ?
ਹੂੰ ਬਿਲਕੁਲ।
ਆਗੂਆਂ ਤੋਂ ਮੰਗਣਗੀਆਂ ਬਾਈ, ਰਾਜ ਵਰਗਿਆਂ ਤੋਂ ਮੰਗਣਗੀਆਂ, ਜਿਹੜੇ ਮੂਹਰੇ ਮੋਹਤਵਰ ਬੰਦੇ ਨੇਗੇ।
ਜਿਹੜੇ ਜਿਹੜੇ ਅੱਜ ਭੜਕਾ ਰਹੇ ਨੇ ਉਹੀ ਕਹਿਣਗੇ ਵੀ ਇਹਨਾਂ ਨੇ ਨੌਜਵਾਨ ਮਰਵਾਤੇ।
ਬਿਲਕੁਲ ਬਾਈ, ਬਿਲਕੁਲ
ਇਹ ਸਿਰਫ ਛੱਡੇ ਹੋਏ ਏਜੰਸੀਆਂ ਦੇ ਬੰਦੇ ਆ, ਪਾਰਟੀਆਂ ਦੇ ਬੰਦੇ ਆ, ਇਹ ਅੰਦੋਲਨ ਨੂੰ ਖਰਾਬ ਕਰਨ ਲਈ ਲੱਗੇ ਹੋਏ ਨੇ। ਇਹ IT cell ਹੁੰਦੇ ਆ ਬਾਈ, ਇਹ ਚੀਜ਼ਾਂ ਨੂੰ ਸਮਝਿਆ ਕਰੋ ਵੀ ਜਦੋਂ ਮਾਹੌਲ ਪੂਰਾ ਗਰਮ ਹੋ ਗਿਆ, IT cell ਗਰਮ ਕਰਦਾ ਹੁੰਦਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਇਹ ਨਾ ਸੋਚਿਆ ਕਰੋ ਲੋਕ ਕਹਿੰਦੇ ਆ, ਲੋਕ ਨਹੀਂ ਕਹਿੰਦੇ ਹੁੰਦੇ ਬਾਈ, ਲੋਕ ਤੁਹਾਡੇ ਨਾਲ ਹੁੰਦੇ ਆ, ਪਰ IT cell ਵਾਲੇ ਕਹਿੰਦੇ ਹੁੰਦੇ ਆ, ਫੇਕ ਆਈਡੀਆਂ ਤੋਂ ਕਹਿੰਦੇ ਹੁੰਦੇ ਆ।
ਲੋਕ ਕਹਿੰਦੇ ਸਹੀ ਗੱਲ ਹੈ। ਉਹ ਇਹ ਜਿਹੀਆਂ ਪੋਸਟਾਂ ਪਾ ਕੇ ਆਪਾਂ ਨੂੰ ਭੜਕਾਈ ਜਾਂਦੇ ਹੈਗੇ।
ਹਾਂ, ਅਸਲ ਮੈਂ ਕਹਿਣਾ ਵੀ ਖਨੌਰੀ ਆ ਜਾਓ, ਗਰਾਊਂਡ ਤੇ ਆ ਜਾਓ, ਪਤਾ ਲੱਗ ਜੂ ਕੌਣ ਕਿ ਕਿਹਦੀਆਂ ਲੱਤਾਂ ਭਾਰ ਝੱਲਦੀਆਂ ਨੇ, ਕੌਣ ਕਿੰਨਾ ਕੁ ਖੜਾ ਹੈ, ਕੌਣ ਇੱਥੇ ਹਨੇਰੀਆਂ 'ਚ ਪੈਂਦਾ, ਕੌਣ ਰਾਤਾਂ ਕੱਢਦਾ, ਕੌਣ ਜਾਂਦਾ, ਹਨਾ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਾਈ, ਬਿਲਕੁਲ ਯਾਰ।
ਐਵੇਂ ਕਮਰਿਆਂ 'ਚ ਬਹਿ ਕੇ ਕਮੈਂਟ ਨਾ ਕਰੋ ਬਾਈ, ਜਿਹੜੇ ਬੰਦੇ ਲੜਦੇ ਆ ਉਹਨਾਂ ਨੂੰ ਹੌਸਲਾ ਦੇ ਦਿਆ ਕਰੋ, ਉਹਨਾਂ ਦੀਆਂ ਲੱਤਾਂ ਨਾ ਖਿੱਚਿਆ ਕਰੋ ਬਾਈ।
ਲੱਤਾਂ ਨਾ ਖਿੱਚਿਆ ਕਰੋ, ਸਹੀ ਗੱਲ ਹੈ।
ਪੰਜਾਬ ਲੜਾਈ ਇਹ ਤੁਹਾਡੀ ਵੀ ਹੈ, ਜਿਹੜੇ ਮੇਰੇ ਵਿਰੋਧੀ ਨੇ, ਲੜਾਈ ਤੁਹਾਡੀ ਵੀ ਹੈ, ਅਸੀਂ ਲੜ ਰਹੇ ਹਾਂ, ਪਰ ਸਾਡਾ ਸਾਥ ਦੇ ਦਿਓ, ਸਾਡੀਆਂ ਲੱਤਾਂ ਨਾ ਖਿੱਚੋ। ਬਸ ਗੱਲ ਇਹ ਹੈ, ਐਮਐਸਪੀ ਤਾਂ ਤੁਹਾਡੀਆਂ ਫਸਲਾਂ ਤੇ ਵੀ ਉਨੀ ਹੀ ਲੱਗੂਗੀ ਜਿੰਨੀ ਸਾਡੀਆਂ ਤੇ ਲੱਗੂ, ਹਨਾ।
ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ
ਕਰਜ਼ਾ ਤਾਂ ਤੁਹਾਡਾ ਵੀ ਉਨੀ ਮਾਫ ਹੋਊ ਜਿੰਨਾ ਸਾਡਾ ਹੋਊ। ਤੁਸੀਂ ਘਰਾਂ 'ਚ ਬੈਠੇ ਹੋ, ਅਸੀਂ ਲੜ ਰਹੇ ਹਾਂ।
ਬਿਲਕੁਲ ਜੀ, ਬਿਲਕੁਲ।
ਜੇ ਲੜਦੇ ਵੀ ਅਸੀਂ ਜਰ ਨਹੀਂ ਹੁੰਦੇ ਤੁਹਾਡੇ ਤੋਂ, ਫਿਰ ਤਾਂ ਲਾਹਨਤ ਹੈ ਯਾਰ, ਫਿਰ ਤਾਂ ਲਾਹਨਤ ਹੈ। ਜੇ ਲੜਦੇ ਵੀ ਨਹੀਂ ਦੇਖ ਸਕਦੇ, ਅਸੀਂ ਲੜ ਰਹੇ ਹਾਂ ਸਰਕਾਰ ਨਾਲ ਯਾਰ।
ਨਹੀਂ, ਬਿਲਕੁਲ ਬਾਈ, ਬਿਲਕੁਲ। ਇੱਕ ਨਾ ਉਹ ਸਪੋਰਟ ਕਰੋ ਬਾਈ ਬਣ ਕੇ ਹਨਾ।
ਹੂੰ
ਤੇ ਜਥੇਬੰਦੀਆਂ ਹੋ ਸਕਦਾ ਅਲੱਗ-ਅਲੱਗ ਹੋਣ, ਪਰ ਕਿਸਾਨ ਸਾਰੇ ਇੱਕ ਨੇ ਹਨਾ। ਕਿਸਾਨ ਉਰੇ ਆਈ ਜਾਂਦੇ ਹੈਗੇ।
ਹੂੰ
ਐਮਐਸਪੀ ਮਿਲਣਾ ਬਾਈ ਸਾਰਿਆਂ ਨੂੰ ਮਿਲਣਾ ਹਨਾ। ਜੋ ਵੀ ਮੰਗਾਂ ਪੂਰੀਆਂ ਹੋਣਗੀਆਂ ਤਾਂ ਗਰਾਊਂਡ ਲੈਵਲ ਤੇ ਹਰੇਕ ਦੀਆਂ ਪੂਰੀਆਂ ਹੋਣਗੀਆਂ।
ਹਾਂ, ਬਿਲਕੁਲ ਬਿਲਕੁਲ।
ਆਪਣੇ ਪੰਜਾਬ ਦੀ ਜ਼ਮੀਨ ਬਚ ਜੂਗੀ। ਜਿਵੇਂ ਬਾਈ ਨੇ ਰਾਤ ਗੱਲ ਕੀਤੀ, ਕਹਿੰਦਾ ਯਾਰ ਆਪਾਂ ਨੂੰ 4-4 ਕਿੱਲੇ ਜ਼ਮੀਨ ਆਉਂਦੇ ਹਨਾ।
ਹੂੰ
ਮੈਂ ਵੀ ਬਾਈ 4-5 ਕਿੱਲੇ ਵਾਲੀ ਆ ਹਨਾ, ਤੇ ਬਾਈ ਵੀ ਉਹਨਾਂ ਕੀ ਆ, ਇਸ ਤਾਂ ਆਪਦੀ ਜਾਨ ਝੋਕੀ ਖੜਿਆਂਗੇ ਹਨਾ।
ਹਾਂ, ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤੇ ਬਹੁਤੇ ਬੰਦੇ ਬਾਈ ਪੇਜਾਂ ਤੇ Video ਨਹੀਂ ਪਾਉਂਦੇ ਬਾਈ ਵੀ ਪੇਜ ਉੱਡ ਜਾਣਗੇ।
ਹਾਂ, ਵੀ ਪੇਜ ਉੱਡ ਜਾਣਗੇ।
ਮੈਂ ਤਾਂ ਬਾਈ ਤੇ ਉਹ ਆ ਬਾਈ, ਦੇਖ ਲਓ ਨਾ ਤਾਂ ਇਹਨੂੰ ਕੋਈ ਪੇਜ ਚਲਾਉਣ ਦਾ ਲਾਲਚ ਆ, ਨਾ ਕੁਝ ਹੋਰ ਹੈਗਾ।
ਹਾਂ
ਤੇ ਇਹਨੂੰ ਕਿਹਾ ਮੈਂ ਬਾਈ ਤੇਰਾ ਇੰਨਾ ਯਾਰ ਨਾਂ ਹੈਗਾ ਵੀ ਤੂੰ ਇਹਦੇ ਧਿਆਨ ਦੇ। ਕਹਿੰਦਾ ਬਾਈ ਆਪਾਂ ਇਹ ਕਮਾਈ ਵਾਸਤੇ ਨਹੀਂ ਰੱਖਿਆ, ਆਪਾਂ ਆਪਦੀ ਗੱਲ ਪਹੁੰਚਾਉਣ ਵਾਸਤੇ ਰੱਖਿਆ। ਮੈਂ ਬਾਈ ਬਾਈ ਨੂੰ ਦੂਜੀ ਵਾਰ ਮਿਲਿਆ ਹਨਾ, ਪਹਿਲੀ ਵਾਰ ਮਨਜੋਤ ਹੋਰਾਂ ਨਾਲ ਮਿਲਦੀ, ਮੈਂ ਤਾਂ ਬਾਈ ਬੰਦੇ ਦਾ ਫੈਨ ਹੋ ਗਿਆ।
ਹਾਂ ਹਾਂ ਹਾਂ।
ਪਹਿਲੀ ਵਾਰ ਰਾਤ ਸਾਡੀ ਇੰਨਾ ਖੁੱਲ ਕੇ ਗੱਲਾਂ ਬਾਤਾਂ ਹੋਈਆਂ।
ਹੂੰ ਨਹੀਂ, ਜੇ ਕਈ ਲੋਕ ਕਹਿੰਦੇ ਤੁਸੀਂ ਫੇਸਬੁੱਕਾਂ ਤੋਂ ਪੈਸੇ ਕਮਾਉਂਦੇ ਆ, ਮੈਂ ਤੈਨੂੰ ਦਿਖਾਊਂਗਾ, ਉਹ ਸਕਰੀਨਸ਼ਾਟ ਵੀ ਪਾ ਦੀ।
ਹੂੰ
ਮੈਨੂੰ ਪਿਛਲੇ 3 ਮਹੀਨਿਆਂ ਦੇ $3 ਆਏ ਹੋਏ ਨੇ।
ਅੱਛਾ, ਉਹ ਮੈਂ ਦੇਖ ਲਿਆ ਬਾਈ, ਤੇਰਾ ਪੇਜ ਮੈਂ ਦੇਖ ਲਿਆ, ਕਿੰਨੀ ਕੁ ਕਮਾਈ ਆ ਜਾਂ ਕੀ ਉਹ ਆ, ਹਨਾ।
ਉਹਦਾ ਖਰਚਾ ਦੇਖ ਲੈ ਕਿੰਨਾ ਕੁ ਹੋਊਗਾ ਹੈ। ਕਮਾਈਆਂ ਕਮਾਈਆਂ ਬਾਤ ਤੇ ਹਾਂ, ਜਿਹਦਾ ਰੁਜ਼ਗਾਰ ਹੈ ਠੀਕ ਹੈ, ਜਿਹੜਾ ਅਗਲਾ ਕੰਮ ਕਰਦਾ ਉਹ ਟੈਲੈਂਟ ਹੈ।
ਬਿਲਕੁਲ ਬਿਲਕੁਲ। ਇਹ ਤਾਂ ਮੈਂ ਐ ਹੈਰਾਨ ਆ ਬਾਈ ਯਾਰ, ਮੈਨੂੰ ਤਾਂ ਐਂ ਲੱਗਦਾ ਤੇਲ ਦੇ ਪੈਸੇ ਵੀ ਆੜ੍ਹਤੀ ਤੋਂ ਜਾ ਕੇ ਦਿੰਦਾ ਹੋਣਾ, ਮੈਨੂੰ ਐਂ ਲੱਗ।
ਹਾਂ ਬਾਈ, ਇਕੱਠੇ ਕਰਕੇ ਦਿੰਨੇ ਆ।
ਹਾਂ
ਮੇਰੀ ਟੀਮ ਹੈ, ਮੇਰੀ ਟੀਮ, ਅਸੀਂ 6ਵੇਂ ਮਹੀਨੇ 21-21,000 ਰੁਪਇਆ ਪੱਲਿਓਂ ਜੇਬਾਂ 'ਚ ਪਾ ਕੇ ਬਾਈ ਪੰਪ ਤੇ ਦੇ ਕੇ ਆਉਣੇ ਆ।
ਠੀਕ ਹੈ,
ਗੁਰਦੁਆਰੇ ਚੜ੍ਹਨ ਲਈ ਤਿਆਰ ਆ। ਜੇ ਕਿਸੇ ਤੋਂ 1 ਰੁਪਿਆ ਕਦੇ ਖਾਧਾ ਹੋਵੇ, ਕਿਸੇ ਤੋਂ ਮੰਗਿਆ ਹੋਵੇ, ਮੇਰੀ ਟੀਮ ਦੇ ਵਿੱਚ ਅਸੀਂ 7-8 ਬੰਦੇ, ਅਸੀਂ ਫੰਡ ਵੀ ਨਹੀਂ ਇਕੱਠਾ ਪਿੰਡੋਂ ਕਰਦੇ, ਭਾਵੇਂ ਸਾਡੀ ਜਥੇਬੰਦੀ ਬਣਾਈ ਹੋਈ ਹੈ, ਅਸੀਂ ਆਪ ਆਪ ਕਰਦੇ ਹਾਂ।
ਬਿਲਕੁਲ ਬਾਈ ਬਿਲਕੁਲ। ਨਹੀਂ ਮੈਂ ਦੇਖਿਆਗਾ, ਮੈਂ ਇਹਨੂੰ ਮੈਂ ਸੋਚਿਆ ਯਾਰ, ਮੈਂ ਕਿਹਾ ਵੀ ਇਹ ਤਾਂ ਬੰਦਾ ਹੋਟਲ 'ਚ ਵੀ ਰਹਿ ਸਕਦਾ ਹਨਾ, ਜਾਂ ਕੋਈ ਉਹ ਕਰ ਸਕਦਾ, ਪਰ ਯਾਰ ਉੱਥੇ ਪਿਆ ਯਾਰ, ਮੈਂ ਕਿਹਾ ਕਮਾਲ ਦੀ ਗੱਲ ਆ ਯਾਰ।
ਹੂੰ
ਨਹੀਂ ਆਪਾਂ ਕਹਿੰਦੇ ਵੀ ਯਾਰ ਹੋਟਲ 'ਚ ਕਮਰਾ ਲੈ ਲਓ ਜਾਂ ਹੋਰ ਪੱਤਰਕਾਰ ਭਾਈਚਾਰਾ ਆਉਂਦਾ ਦੂਜਾ ਹਨਾ, ਉਹ ਕਰ ਲੈਂਦੇ ਆ।
ਹੂੰ ਹੂੰ
ਪਰ ਉਹੀ ਬਾਈ ਮੇਰਾ ਤੁਹਾਨੂੰ ਪਤਾ ਗੱਡੀ 'ਚ ਪੈਣ ਵਾਲਾ ਹੁੰਦਾ ਸਿਸਟਮ, ਮੈਂ ਗੱਡੀ 'ਚ ਪੈ ਗਿਆ ਤੇ ਰਾਤ ਮੀਂਹ ਪੈਣ ਲੱਗਾ, ਨਾਲ ਮੋਹਨਜੀਤ ਨੂੰ ਉਹ ਕਰ ਲਿਆ। ਤੇ ਬਾਈ ਹੋਰਾਂ ਨੂੰ ਜਦੋਂ ਮੈਂ ਦੇਖਿਆ ਉੱਥੇ, ਮੈਂ ਕਿਹਾ ਵੀ ਯਾਰ ਆਹ ਕੌਣ ਪਏ ਨੇਗੇ ਕਿੰਦਰੀ ਕੋਲੇ?
ਹੂੰ
ਕਹਿੰਦੇ ਵੀ ਰਾਜ ਹੋਰੀ ਪਏ ਨੇਗੇ। ਤੇ ਮੈਂ ਬਾਈ ਫਿਰ ਉਸੇ ਟਾਈਮ Video ਬਣਾਈ, ਮੈਂ ਕਿਹਾ ਯਾਰ ਆਪਾਂ ਇਹਦੀ ਇਹ ਅਸਲੀਅਤ ਤਾਂ ਦਿਖਾਈਏ ਲੋਕਾਂ ਨੂੰ ਵੀ ਯਾਰ ਆਹ ਪਿਆ ਬੰਦਾ ਦੇਖ ਲਓ ਹਨਾ, ਦਸਤਾਰ ਸਿਰ ਤੇ ਸਜਾਈ ਵੀ ਬਾਈ ਉੱਥੇ ਪਿਆ।
ਹੂੰ। ਹਾਂ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਤੇ ਆ ਜਾ ਬਾਈ ਚਾਹ ਪੀਂਦੇ ਆ ਮੈਂ ਹੁਣ ਹਨਾ।
ਨੌਜਵਾਨੋ, ਵੱਧ ਤੋਂ ਵੱਧ ਵੱਡੀ ਗਿਣਤੀ 'ਚ ਮੋਰਚਿਆਂ ਤੇ ਡਟ ਜਾਓ, ਤਰੀਕੇ ਨਾਲ, ਸ਼ਾਂਤਮਈ।
ਹਾਂ ਸ਼ਾਂਤੀ ਬਣਾਈ ਰੱਖਿਓ ਨਾ। ਹਾਂ
ਇਹ ਨਹੀਂ ਮੈਂ ਕਹਿੰਦਾ ਵੀ ਆਪਾਂ ਡਰ ਗਏ ਜਾਂ ਝੁਕ ਗਏ, ਆਗੂਆਂ ਦੇ ਕਹਿਣ ਤੇ ਆਪਾਂ ਜਾਨ ਵੀ ਦੇ ਦਾਂਗੇ, ਸਿਰ ਵੀ ਦੇ ਦਾਂਗੇ, ਖੂਨ ਵੀ ਡੋਲ ਦਾਂਗੇ, ਪਰ ਤਰੀਕੇ ਨਾਲ ਹੋਵੇ।
ਬਿਲਕੁਲ। ਅਸਲ 'ਚ ਬਾਈ ਗੱਲ ਉਹੀ ਹੁੰਦੀ ਹੈ, ਜਿਵੇਂ ਤੁਸੀਂ ਪਿਛਲੀ ਵਾਰ ਕਹਿੰਦੇ ਵੀ ਅਸੀਂ ਬਹੁਤ ਗਰਮ ਸੀਗੇ ਹਨਾ, ਪਰ ਉਸ ਤੋਂ ਬਾਅਦ ਹੁਣ ਤੁਸੀਂ ਸੰਘਰਸ਼ਾਂ ਦੇ ਵਿੱਚ ਜਾਂਦੇ ਹੋ ਤਾਂ ਮੈਨੂੰ ਪਤਾ ਲੱਗ ਜਾਂਦਾ ਇਹ ਗੱਲ ਹਨਾ।
ਹਾਂ ਹਾਂ, ਸੰਘਰਸ਼ਾਂ 'ਚ ਰਹਿ ਕੇ ਪਤਾ ਲੱਗ ਜਾਂਦਾ।
ਉਰੇ ਜਦੋਂ ਆਗੂਆਂ ਦੀਆਂ ਗੱਲਾਂ ਸੁਣਦਾ ਤਾਂ ਉਹ ਇਹ ਕਹਿੰਦੇ ਨੇ, ਕਹਿੰਦੇ ਕਿਤੇ ਆਪਾਂ ਜਿੱਤ ਕੇ ਨਾ ਹਾਰ ਜਾਈਏ।
ਯਾਰ ਮੇਰੀ ਗੱਲ, ਮੈਂ ਇੱਕ ਨੌਜਵਾਨਾਂ ਨੂੰ ਕਹਿਣਾ, ਹੁਣ ਆਪਾਂ ਸਮਝ ਲੈ ਸੁੱਖੀ ਦਿੱਲੀ ਪਹੁੰਚ ਗਏ, ਉੱਥੇ ਵੀ ਤਾਂ ਆਪਾਂ ਸਰਕਾਰ ਨਾਲ ਮੀਟਿੰਗ ਹੀ ਕਰਾਂਗੇ, ਮੀਟਿੰਗਾਂ ਕਰਾਂਗੇ, ਤੋਪ ਤਾਂ ਮਾਰਦੇ ਨਹੀਂ, ਉਹੀ ਮੀਟਿੰਗਾਂ ਉਰੇ ਹੋ ਰਹੀਆਂ ਨੇ, ਉਹ ਉੱਥੋਂ ਚੱਲ ਕੇ ਆਉਂਦੇ ਆ ਉਰੇ।
ਹੂੰ ਬਿਲਕੁਲ ਬਿਲਕੁਲ, ਉੱਥੇ ਵੀ ਮੀਟਿੰਗ ਕਰਾਂ। ਹਾਂ ਬਿਲਕੁਲ। ਹਾਂ ਨਾ ਉਰੇ ਗਾਹਾਂ ਨੂੰ ਹਰਿਆਣੇ ਚੋਂ ਖੱਟਰ ਦਾ ਵੀ ਸਫਾਇਆ ਹੋ ਜੂ ਹਰਿਆਣੇ ਵਾਲਿਆਂ ਨੂੰ, ਪਰ ਹਰਿਆਣੇ ਵਾਲਿਆਂ ਦੇ ਕਿੰਨਾ ਕਹਿਰ ਹੋ ਰਿਹਾ ਬਾਈ।
ਹਾਂ, ਆਹ ਤੁਹਾਡੇ ਪੰਜਾਬ ਵਾਲੇ ਮੁੱਖ ਮੰਤਰੀ ਦਾ ਵੀ ਪਤਾ ਲੱਗ ਜੂ ਵੀ ਕਿੰਨੇ ਕੁ ਪਾਣੀ 'ਚ ਹੈ।
ਬਿਲਕੁਲ। ਨਾ ਆਪਾਂ ਨੂੰ ਇਹਨਾਂ ਦਾ ਪਤਾ ਲੱਗ ਜੂ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਤੇ ਉਧਰ ਮੋਦੀ ਵਾਲਾ ਤਾਂ ਪਤਾ ਹੀ ਹੈਗਾ ਹਨਾ।
ਹੂੰ ਹਾਂ, ਸੋ ਆ ਜਾਓ ਬਾਈ ਵੱਧ ਤੋਂ ਵੱਧ ਵੱਡੀ ਗਿਣਤੀ 'ਚ। ਬਹੁਤ ਬਹੁਤ ਧੰਨਵਾਦ ਪਿਆਰ ਦੇਣ ਵਾਲੇ ਭਰਾਵਾਂ ਦਾ, ਜਿਉਂਦੇ ਵੱਸਦੇ ਰਹੋ।
ਬਿਲਕੁਲ ਬਾਈ।
ਮੋਰਚੇ 'ਚ ਹੀ ਮਿਲਾਂਗੇ ਜਦੋਂ ਮਰਜ਼ੀ ਆ।